Grazie a tutti i miei amici, sono Sardar Sohri, sono Sardar Sohri, mi ਤਲਾ ਤਾਲ ਤੇ ਅੰਤਮ ਸੰਸਕਰਤ ਅੱਜ ਹੈ ਮੇਰੇ ਹੈ ਦੋਨੋਂ ਬੰਨੇ ਤੋਂ ਹੋਲੇ ਨੂੰ ਇਹ ਉਸਨਾ ਚਾਹਨਾ ਤੇ ਮੈਂ ਉੱਤੇ ਕੋਟੀਆ ਕਿ ਦੋਸਤੋ ਮੈਂ ਜਦੋਂ ਅਸੀਂ ਸੀਵਲ ਕਰਦੇ ਸੀ ਸਰਹੱਦ ਉਹ ਸੁਰਲਿਵ ਨੰਬਰ ਤੱਕ ਗਿਆ ਸੀ ਕਿ ਮੈਂ ਐਂਗਜ਼ਾਇਟੀ ਦਾ ਮਰੀਜ਼ ਬੀਨੋ ਬਈ ਬੀਨੋ ਲੈ ਕੇ ਗਿਆ ਸੀ ਪੀਜੀਆਈ ਉੱਤੇ ਡਾਕਟਰਾਂ ਕਹਿੰਦੇ ਐਸੇ ਇਹ ਬਿਮਾਰੀ ਨਹੀਂ ਹੁੰਦੀ ਇਹ ਇਹ ਆਪਣਾ ਸੈਲਫ ਕੰਟਰੋਲ ਹੁੰਦਾ ਉਹ ਤੋਂ ਮੈਂ ਤੁਹਾਨੂੰ ਪਹਿਲੀ ਵਾਰ ਬਤਲਿਆ ਇਹ ਲੋਥੇ ਹੀ ਦੂਜਾ ਸੀਰੀਅਲ ਨਾਲ ਚੱਲਦਾ ਸੀਗਾ ਮਨ ਜਿੱਤੇ ਜਗਜੀਤ ਉਹ ਤੋਂ ਵੀ ਮੈਨੂੰ ਬੇਨੋਟ ਲੈਂ ਲੈ ਕੇ ਡਾਕਟਰ ਕੋਲ ਦੁਆਤੇ ਦੀ ਹੋਈ ਸੀ ਮੇਰੇ ਵਕੇ ਸਫਲਾ ਕਲਾ ਕਲਾ ਕੋਸੇਗਾ ਤੁਲੀ ਜਗਰ ਮਿਲ ਚ ਟਰਾਲੀ ਦਾ ਟਾਇਰ ਸਰਤੇ ਚੜਨ ਵਾਲੀ ਸੀ ਉਹ ਤਾਂ ਮੈਨੂੰ ਇਹ ਵਾਰੀ ਲਗੀਦੀ ਬੰ ਮੈਨੂੰ ਡਾਕਟਰ ਨੇ ਮਨਾ ਕੀਤਾ ਹੋਇਆ ਹੈ ਕਿ ਤੂੰ ਬਹੁਤ ਬਹੁਤ ਨਾਜਾਇਜ਼ ਹੋ ਜੇ ਖਾਲਾਤਾਂ ਦੇ ਨਾਜਾਇਜ਼ ਆਖਰ ਮੈਂ ਅਮਰਸਰ ਦੇ ਨੇੜੇ ਸੀਲ ਕਰ ਰਿਹਾ ਸੀ ਜਿਵਰਾਉ ਦੇ ਜਿਵਰਾਉ ਦੇ ਉਹ ਤੇਂ ਰੌਣ ਟੌਣ ਦਾ ਸੇਮ ਸੀ ਇੱਥੇ ਮੈਨੇ ਦੇਖਿਆ ਆਪ ਆ ਕੇ ਮਸਾ ਬਦੋੜ ਮਦੋੜ ਕੇ ਮੈਨੂੰ ਐਸਾ ਹਾਲਤੋ ਬਾਹਰ ਕੱਢਿਆ ਸੀ ਯਾਰੀ ਤੇ ਰੋ ਮੈਂ ਇੱਥੇ ਕਰਕੇ ਨਹੀਂ ਉੱਥੇ ਹਾਜ਼ਰ ਹੋ ਜਾ ਰੇਜੀ ਮੈਡਮ ਦੇ ਬ੍ਰਦਰ ਦੀ ਕੱਥ ਹੋਈ ਗੋਦਰ ਰਿਸੀ ਦੀ ਮੈਂ ਹੱਥੋਂ ਸਦਕਾਰ ਤੇ ਪਹੁੰਚਿਆ ਮੈਨੂੰ ਰਿਜੀ ਕੰਡੀ ਕਹਿੰਦੇ ਐਸੋ ਹੀ ਤੂੰ ਕਿਉਂ ਆ ਗਿਆ ਇੱਥੇ ਅਸੀਂ ਤੇ ਨੂੰ ਸੰਭਾਗੇ ਕਿ ਜੀਰਾਂ ਸੁਸਗਲ ਕੁੱਤਾਂ ਸੇ ਕਰ ਕਰਾਈ ਮੈਂ ਮੈਂ ਤਾਂ ਰੋਇ ਇਸ ਕਰਕੇ ਨਹੀਂ ਆਪਣਾ ਅਤੀ ਨੂੰ ਮੈਂ ਤਹਰੋਲ ਬਲ ਸੂਰਤੀ ਮੈਂ ਦੋ ਦਿਨ ਪਹਿਲਾਂ ਕੋਦੀ ਸੀ ਅੱਜ ਮੇਰੇ ਕੋਲ ਜਿਹੜੇ ਦੋਸਤ ਨਾਲ ਮੈਂ ਬੱਚੋਂ ਤੋਂ ਹਸਤਾ ਖੇਡਦਾ ਰਿਹਾ ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤ ਨੇ ਨਾਟਕ ਜਿਵੇਂ ਅਭਿਰੇ ਉਹਦੀ ਕਰਾਣੀ ਚਲਾਣਾ ਕਰ ਗਈ ਸੀ ਅੱਜ ਉਹਦੇ ਫੁੱਲ ਝੂਣੇ ਸੀ ਹੈ ਨਾ ਮੇਰੇ ਬ੍ਰਦਰ ਮੈਨੂੰ ਕਹਿ ਗਈ ਆ ਨਾ ਵੀਰੇ ਤੂੰ ਅੱਜ ਆ ਜਾਏ ਤੇ ਜਾਣਾ ਹੋਇਆ ਸ਼ਾਫਸ਼ੂ ਨੂੰ ਚਲੇ ਜਾਈ ਤਾਂ ਫੋਲਟ ਉਹਦੇ ਦੇ ਕੇ ਤੈਨੂੰ ਫੇਰ ਪ੍ਰੋਬਲਮ ਹੋ ਮੈਂ ਕਰੇ ਬੈਠਾ ਇੱਥੇ ਮੈਂ ਕਿੰਨੇ ਲੋਕਾਂ ਦਾ ਗੁਨਾਹ ਯਾਰ ਮੈਂ ਨਹੀਂ ਹੁੰਦਾ ਵਰਗ ਤੇ ਕਦੇ ਵੀ ਅਮੈਂ ਅੱਜ ਮੇਰੇ ਦਿਲ ਜਿਹੇ ਮੈਂ ਸਲਤ ਜ਼ੋਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ ਹਾਲਾਂਕਿ ਕਲਾਕਰ ਲੋਕ ਉਹ ਕੋ ਰਹਿਦੇ ਹੁੰਦੇ ਨੇ ਨਾ ਗੱਲਾਂ ਨੂੰ ਮੈਂ ਨਹੀਂ ਲਿਖੋਂਦਾ ਨਹੀਂ ਮੈਂ ਐਂਗਜ਼ਾਇਟੀ ਦਾ ਮਰੀਜ਼ ਆ ਵੈ ਸਭ ਦੇ ਸਾਹਮਣੇ ਕਹਿਣਾ ਜੀ ਆ ਮੈਂ ਐਂਗਜ਼ਾਇਟੀ ਦਾ ਮਰੀਜ਼ ਆ ਮੈਂ ਇਸ ਕਰਕੇ ਆਪਣੇ ਸਕੇਿਆਂ ਦੇ ਆਪਣੇ ਰਿਸ਼ੀਆਂ ਦੇ ਆਪਣੇ ਭੈਣਾਂ ਦੇ ਮੈਂ ਸੰਸਕਾਰਾਂ ਦੇ ਮੈਂ ਨਹੀਂ ਜਾਂਦਾ ਕਿਉਂਕਿ ਸਾਰੇ ਹਾਲਤ ਹੋਰ ਖਰਾਬ ਹੋ ਜਾਂਦੀ ਹੈ ਮੇਰੇ ਗੁਰੂ ਦੇ ਹਰਪਾਲ ਟਵਾਣਾ ਜੀ ਉਹ ਚੱਲਣਾ ਕਰੀਏ ਜੀ ਮੈਂ ਉਹਨਾਂ ਦੇ ਘਰ ਗਿਆ ਕਈ ਦਿਨਾਂ ਬਾਅਦ ਉਹਨਾਂ ਦੇ ਬੱਚੇ ਤੋਂ ਆਏ ਉਹਨਾਂ ਦੀ ਮੈਸੇਜ ਮੇਰੀ ਵੱਡੀ ਭੈਣ ਨੀਨਾ ਰੋ ਰਹੀ ਸੀ ਮੈਨੂੰ ਦੇਖ ਕੇ ਉਹਨਾਂ ਦਾ ਰੋਣ ਨਿਕਲ ਗਿਆ ਫਿਰ ਮੈਨੂੰ ਫਿਰ ਉਹਨਾਂ ਦੀ ਉਹ ਉਹਨੇ ਮਨਪ੍ਰਾਲ ਟਵਣਾ ਦੀ ਕਰ ਲਈ ਉਹ ਮੈਨੂੰ ਉਹ ਡੋਟ ਲੈ ਉਹ ਮੈਨੂੰ ਗੱਡੀ ਚ ਪਾ ਗਿਆ ਹਸਪੀਟਲ ਲੈ ਕੇ ਹੀ ਉੱਥੇ ਟੀਕਾ ਲਾਇਆ ਚੁੱਤ ਰਿਆ ਫਿਰ ਇਹਦਾ ਇੱਕੋ ਹੀ ਇਲਾਜ ਹੈ ਵੀ ਸੌਂ ਜਾਓ ਤੁਸੀਂ ਉਹਨਾਂ ਹਾਲਤ ਤੱਕ ਫੇਰ ਬਾਹਰ ਨਿਕਲੋ ਨੇ ਉਹ ਦੁਆਰੀ ਹੋ ਚੁੱਕੇ ਮੇਰੇ ਨਾਲ ਪਰ ਮੈਂ ਕਦੇ ਜਗ ਜਾਰ ਨਹੀਂ ਕੀਤਾ ਮੇਰੇ ਨੇੜੇ ਦੇ ਜਿਹੜੇ ਕਰੀਬੀ ਦੋਸਤ ਲੋ ਜਾਣਦੇ ਨੇ ਸੋ ਮੈਂ ਤੁਹਾਨੂੰ ਸਭ ਤੋਂ ਮਾਫੀ ਮੈਂ ਬਾਕੀ ਮੈਂ ਇੱਕ ਦੋ ਵਾਰ ਹੀ ਇਹ ਮਾਜਰਾ ਦੇਖਿਆ ਜਦੋਂ ਬਤਾਈ ਕਿ ਹੋ ਰਹੀ ਦੀ ਬਲਾਜ਼ਾਰ ਦੀ ਤੇ ਮੇਰੇ ਦੋਸਤ ਯਾਰ ਮੇਰੇ ਡਾਇਰੈਕਟਰ ਮੇਰੇ ਰਾਈਟਰ ਮੇਰੇ ਹੋ ਉਹ ਜ਼ਰਦਾਰ ਤੁਰ ਰਹੀ ਦੀ ਉਹ ਨੰਨੀ ਹਾਲਤ ਦੇਖੀ ਮੈਂ ਉਸ ਵੇਲੇ ਉਹਦਾ ਫੋਨ ਬੰਦ ਕਰ ਦਈ ਮੈਂ ਨਹੀਂ ਦੇਖਣਾ ਮੈਂ ਦੇਖੂਗਾ ਰਹਿ ਗਿਆ ਉਹ ਸਕਦਾ ਇਹ ਬੈਡੀ ਬਹੁਤ ਜ਼ਬਰਦਸਤ ਥੋ ਮੈਂ ਕਰਦਿਆਂ ਨੂੰ ਯਾਦੋਸਤਾਂ ਨੂੰ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਬਣਾ ਕਰਨਾ ਨਹੀਂ ਚੀਜ਼ ਆਉਂਦਾ ਮੇਰੀ ਇਹ ਕੈਸ ਕਰਕੇ ਮੈਂ ਤੂੰ ਦੁਸਾਣਾ ਤੋਬਾਈ ਮੈਂ ਮਾਫ ਕਰ ਦਿਨ ਮਾਫ ਕਰ ਦਿਓ ਦੋਸਤੋ ਸਰਦੂ ਵੀ ਤੋ ਹਦੀ ਉੜ ਕੇ ਵੀ ਮੈਂ ਨਾ ਇਕੱਲਾ ਬੈਠੇ ਕਰ ਮੈਂ ਬਹੁਤ ਮਾਨਸਤ ਕਰ ਤਿੰਨੋਂ ਮੇਰੇ ਨਾਲ ਤੁਸੀਂ ਮੇਰੀ ਫਿਲਮਾਂ ਦੇਖ ਕੇ ਅੱਜ ਤੱਕ ਜੋ ਰਿਗਾਰਡ ਮੈਨੂੰ ਇੱਥੇ ਨਹੀਂ ਆਇਆ ਪ੍ਰਭੂ ਕਾਪਤ ਜੀ ਮੇਰੇ ਮੈਂ ਜਹਲੀ ਤੇਰਾ ਮਾਨਸਰਵਨ ਕਰਦੇ ਨੇ ਸਭ ਤੋਂ ਮਾਫੀ ਮੰਗਦੇ ਇਸ ਕਿਰਪਾ ਕਰਨ ਕਿ ਮੈਨੂੰ ਮਾਫ ਕਰ ਦੋ ਮੈਂ ਕੋਸ਼ਿਸ਼ ਕਰੂਗੀ ਹੈਗੀ ਭੋਗ ਵਾਲੇ ਦਿਨ ਭਲਾ ਸਾਹਿਬ ਦੇ ਘਰ ਉਹਨਾਂ ਦੇ ਪੁੱਤਰ ਨੂੰ ਉਹਦੇ ਕਰਦੇ ਮੈਂ ਬਰਾਂਸਾਰੇ ਰੋਣਾ ਤੋਂ ਮਾਫੀ ਮੰਗਣਾ ਹੋਊਗਾ ਉਹਨਾਂ ਦਾ ਦੁੱਖ ਸੰਭਾਲੂਗਾ ਹੈ ਮੈਂ ਨਹੀਂ ਜਾ ਸਕਿਆ ਸੀ ਦੀ ਮਾਫੀ ਵਗਦਾ ਸਾਰੇ ਪੱਤਰਕਾਰ ਭਾਈ ਸਾਰੇ ਦੋងੀ ਕਿਸੇ ਨੇ خیر ਮੇਰੇ ਬਾਰੇ ਨਹੀਂ ਲਿਖਿਆ ਹਲੇ ਤੱਕ ਨਹੀਂ ਤਾਂ ਫਿਰ ਜੇ ਨਜ਼ਰ ਚਾ ਜਾਏ ਫਿਰ ਬਹੁਤ ਬੰਦੇ ਦਾ ਸੋਸ਼ਲ ਮੀਡੀਆ ਤੇ ਗੰਧੀਆਂ ਕਾਲਾ ਘਟਨ ਲਾਈ ਜਾਂਦੇ ਨੇ ਬਹੁਤ ਵਿੱਚ ਕਰਦੇ ਨੇ ਪਰ ਐਸਲੀ ਇਹ ਕੀ ਮੈਨੂੰ ਤਾਂ ਪਤਾ ਨਹੀਂ ਇਹ ਰੱਬ ਨੇ ਮੇਰੇ ਸਿਰ ਤੇ ਹੱਥ ਰੱਖ ਤਾ ਮੈਂ ਬਚਿਆ ਹੋਇਆ ਮੈਨੂੰ ਕਿਸੇ ਨੇ ਤੂੰ ਕੋਈ ਮਾਵਾ ਚੰਗਾ ਨਹੀਂ ਬੋਲੇ ਕਿਰਪਾ ਕਰਕੇ ਮੈਨੂੰ ਮਾਫ ਕਰ ਦੇ